ਜਿਹੜਾ 10 ਸਾਲ ਦੀ ਬੱਚੀ ਨਾਲ ਸ਼ੋਸ਼ਣ ਕਰ ਰਿਹਾ ਇੱਕ ਮਾਸਟਰ ਹੈ ਗੜ੍ਹਸ਼ੰਕਰ ਦੇ ਸਕੂਲ ਦੇ ਵਿੱਚ। ਇਹਨਾਂ ਕਾਮਰੇਡਾਂ ਦਾ, ਖੋਤੀਆਂ ਦਾ ਡੈਮੋਕ੍ਰੇਟਿਕ ਟੀਚਰ ਫਰੰਟ ਬਣਿਆ ਹੋਇਆ, ਸ਼ਰੇਆਮ ਜਾ ਕੇ ਉਸ ਟੀਚਰ ਦੇ ਹੱਕ 'ਚ ਖੜਦਾ ਹੈ ਕਿ ਤੁਸੀਂ ਸਾਡੇ ਟੀਚਰ ਨੂੰ ਕੁਝ ਕਹੋਗੇ ਨਹੀਂ। ਤੇ ਦੂਜੇ ਪਾਸੇ ਜਿਹੜਾ ਪ੍ਰੋਫੈਸਰ ਸਰਜੀਤ ਯੂਨੀਵਰਸਿਟੀ ਵਾਲਾ, ਜਿਹਦੀ ਬਦੌਲਤ ਕੁੜੀ ਮਰ ਜਾਂਦੀ ਹੈ, ਖੁਦਕੁਸ਼ੀ ਕਰ ਜਾਂਦੀ ਹੈ, ਉਹਨੂੰ ਬਚਾਉਣ ਲਈ ਸਰਕਾਰ ਤੇ ਦਬਾਅ ਪਾਉਂਦੇ ਆ, ਵੀਸੀ ਤੇ ਦਬਾਅ ਪਾਉਂਦੇ ਆ, ਡੀਸੀ ਨੂੰ ਮਿਲਦੇ ਆ। ਆ ਜਿਹੜੇ ਖੋਤੀ ਕਹਿੰਦੇ ਅਸੀਂ ਪੰਜਾਬ ਹਿਤੈਸ਼ੀ ਆ, ਤੇ ਸਾਨੂੰ ਇਹ ਦੱਸਦੇ ਆ ਫਿਰਕਾ ਪ੍ਰਸਤ ਨੇ, ਇਹ ਨਫ਼ਰਤਾਂ ਫੈਲਾਉਂਦੇ ਨੇ। ਹੈ ਜਵਾਬ ਉਗਰਾਹਾਂ ਸਾਹਿਬ? ਤਾਂ ਇਹਨਾਂ ਦੋ ਗੱਲਾਂ ਦਾ ਜਵਾਬ ਤੁਹਾਤੋਂ ਮੰਗਦਾ, ਮੈਂ ਨਹੀਂ ਮੰਗਦਾ, ਪੂਰਾ ਪੰਜਾਬ ਮੰਗਦਾ। ਤੁਸੀਂ ਕਿਉਂ ਸਰਜੀਤ ਨੂੰ ਬਚਾਇਆ, ਇਹਦਾ ਜਵਾਬ ਦਿਓ। ਜਦੋਂ ਕਿ ਸਾਰੀਆਂ ਰਿਪੋਰਟਾਂ, ਕਮੇਟੀ ਦੀਆਂ ਰਿਪੋਰਟਾਂ, ਰਿਟਾਇਰਡ ਜੱਜ ਦੀਆਂ ਰਿਪੋਰਟਾਂ, ਸਾਰੀਆਂ ਰਿਪੋਰਟਾਂ ਦੇ ਖਿਲਾਫ ਸੀ ਕਿ ਇਹ ਬੰਦਾ ਗਲਤ ਹੈ, ਇਹ ਅਧਿਆਪਕ ਬਣਨ ਦੇ ਲਾਇਕ ਹੀ ਨਹੀਂ ਹੈਗਾ, ਇੱਥੇ ਪੜ੍ਹਾਉਣ ਦੇ ਲਾਇਕ ਯੋਗ ਹੀ ਨਹੀਂ ਹੈਗਾ, ਇਹਦਾ ਪੱਧਰ ਇੰਨਾ ਨੀਵਾਂ ਹੈ, ਅਸ਼ਲੀਲ ਬੰਦਾ ਹੈ। ਤੁਸੀਂ ਉਹੋ ਜਿਹੇ ਬੰਦਿਆਂ ਨੂੰ, ਹਲੇ ਤਾਂ ਬਹੁਤ ਕੁਝ ਪਿਆ, ਮੈਂ ਤੁਹਾਡੀਆਂ ਪਰਤਾਂ ਉਧੇੜ ਕੇ ਰੱਖ ਦੂੰ। ਤੁਹਾਡਾ ਸਾਰਾ ਜਿਹੜਾ ਚੜਾਇਆ ਹੋਇਆ ਨਾ ਮਖੌਟਾ, ਤੁਹਾਡੇ ਨਕਾਬ ਚੜਾਇਆ ਹੋਇਆ ਆ, ਬਹੁਤ ਤੁਸੀਂ ਬਣਦੇ ਆ ਆਪਣੇ ਆਪ ਨੂੰ, ਅਸੀਂ ਬਹੁਤ ਵੱਡੇ ਪੰਜਾਬ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਦਰਦੀ ਆ ਅਸੀਂ। ਤੁਹਾਡਾ ਸਾਰਾ ਨਕਾਬ ਲਾਹ ਦੇਣਾ, ਨਕਾਬ ਇਹ ਮੈਂ। ਆਜੋ, ਬੜਾ ਕੁਝ ਪਿਆ, ਤੁਸੀਂ ਆਓ ਮੈਦਾਨ 'ਚ। ਜੇ ਹੁਣ ਛੇੜੇ ਹੀ ਆ ਕੰਮ ਤਾਂ ਛੇੜਨ ਦੇ। ਕਿਉਂਕਿ